ਮੈਂ ਕਿਹਾ ਜਦੋਂ ਭਗਵੰਤ ਮਾਨ ਸਾਹਿਬ ਟੂ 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 ਕਰਦਾ ਜਾਂਦਾ ਹੈ, ਇਹਦੇ 5G jammer ਲੱਗਿਆ ਹੁੰਦਾ ਹੈ। ਇਹਦੀ ਸਾਡੀ ਸਤਿਕਾਰਯੋਗ ਭਰਜਾਈ ਜਾਂਦੀ ਹੈ, 500 ਗੱਡੀ ਜਾਂਦੀ ਹੈ ਨਾਲ, ਠੀਕ ਹੈ, 5G jammer ਲੱਗਿਆ ਹੁੰਦਾ। ਫਿਰ ਜੇਲ੍ਹਾਂ ਦੇ ਵਿੱਚ 2G jammer ਕਿਉਂ ਲੱਗੇ? ਜੇ ਤੁਸੀਂ ਜੇਲ੍ਹਾਂ ਦਾ ਹੀ ਕਸੂਰ ਕੱਢਦੇ ਹੋ ਭਾਈ, ਜਿਹੜੇ ਗੈਂਗਸਟਰ ਤੁਸੀਂ ਕਹਿੰਦੇ ਹੋ, ਇਹ ਭਟਕੇ ਹੋਏ ਸਾਡੇ ਪੰਜਾਬ ਦੇ ਨੌਜਵਾਨ ਹੀ ਨੇ ਨਾ। ਹੈ ਸੁਧਾਰੋ, ਜੇਲ੍ਹ ਦਾ ਮਤਲਬ ਸੁਧਾਰ ਕਰ, ਤੁਸੀਂ ਵਿਗਾੜ ਘਰ ਬਣਾਤੇ ਉੱਥੇ। ਤੁਸੀਂ ਜਾਣਬੁੱਝ ਕੇ ਉੱਥੇ 2G jammer ਲਾਏ ਹੋਏ ਨੇ, ਦੋ ਦੋ 10 ਰੁਪਏ ਦੀ ਜਰਦੇ ਦੀ ਪੂੜੀ ਦੀ ਸਮਗਲਿੰਗ ਹੁੰਦੀ ਹੈ, ਅੰਦਰ 2000 ਦੀ ਵਿਕਦੀ ਹੈ, ਅੰਦਰ ਨਸ਼ਾ ਵਿਕਦਾ ਹੈ, ਲੋਕੀ ਥੁੱਕ ਦੇ ਵਿੱਚ ਗੋਲੀਆਂ ਫਸਾ ਫਸਾ ਵੇਚਦੇ ਅੰਦਰ ਜੇਲ੍ਹਾਂ ਦੇ। ਹੈਂ, ਜੇਲ੍ਹ ਮੰਤਰੀ ਕੀ ਕਰ ਰਿਹਾ? ਸੁੱਤਾ ਪਿਆ। ਮੈਂ ਕਿਹਾ ਜਦੋਂ ਭਗਵੰਤ ਮਾਨ ਸਾਹਿਬ ਟੂ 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 ਕਰਦਾ ਜਾਂਦਾ ਹੈ, ਇਹਦੇ 5G jammer ਲੱਗਿਆ ਹੁੰਦਾ ਹੈ। ਇਹਦੀ ਸਾਡੀ ਸਤਿਕਾਰਯੋਗ ਭਰਜਾਈ ਜਾਂਦੀ ਹੈ, 500 ਗੱਡੀ ਜਾਂਦੀ ਹੈ ਨਾਲ, ਠੀਕ ਹੈ, 5G jammer ਲੱਗਿਆ ਹੁੰਦਾ। ਫਿਰ ਜੇਲ੍ਹਾਂ ਦੇ ਵਿੱਚ 2G jammer ਕਿਉਂ ਲੱਗੇ? ਜੇ ਤੁਸੀਂ ਜੇਲ੍ਹਾਂ ਦਾ ਹੀ ਕਸੂਰ ਕੱਢਦੇ ਹੋ ਭਾਈ, ਜਿਹੜੇ ਗੈਂਗਸਟਰ ਤੁਸੀਂ ਕਹਿੰਦੇ ਹੋ, ਇਹ ਭਟਕੇ ਹੋਏ ਸਾਡੇ ਪੰਜਾਬ ਦੇ ਨੌਜਵਾਨ ਹੀ ਨੇ ਨਾ। ਹੈ ਸੁਧਾਰੋ, ਜੇਲ੍ਹ ਦਾ ਮਤਲਬ ਸੁਧਾਰ ਕਰ, ਤੁਸੀਂ ਵਿਗਾੜ ਘਰ ਬਣਾਤੇ ਉੱਥੇ। ਤੁਸੀਂ ਜਾਣਬੁੱਝ ਕੇ ਉੱਥੇ 2G jammer ਲਾਏ ਹੋਏ ਨੇ, ਦੋ ਦੋ 10 ਰੁਪਏ ਦੀ ਜਰਦੇ ਦੀ ਪੂੜੀ ਦੀ ਸਮਗਲਿੰਗ ਹੁੰਦੀ ਹੈ, ਅੰਦਰ 2000 ਦੀ ਵਿਕਦੀ ਹੈ, ਅੰਦਰ ਨਸ਼ਾ ਵਿਕਦਾ ਹੈ, ਲੋਕੀ ਥੁੱਕ ਦੇ ਵਿੱਚ ਗੋਲੀਆਂ ਫਸਾ ਫਸਾ ਵੇਚਦੇ ਅੰਦਰ ਜੇਲ੍ਹਾਂ ਦੇ। ਹੈਂ, ਜੇਲ੍ਹ ਮੰਤਰੀ ਕੀ ਕਰ ਰਿਹਾ? ਸੁੱਤਾ ਪਿਆ। ਮੈਂ ਕਿਹਾ ਜਦੋਂ ਭਗਵੰਤ ਮਾਨ ਸਾਹਿਬ ਟੂ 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 ਕਰਦਾ ਜਾਂਦਾ ਹੈ, ਇਹਦੇ 5G jammer ਲੱਗਿਆ ਹੁੰਦਾ ਹੈ। ਇਹਦੀ ਸਾਡੀ ਸਤਿਕਾਰਯੋਗ ਭਰਜਾਈ ਜਾਂਦੀ ਹੈ, 500 ਗੱਡੀ ਜਾਂਦੀ ਹੈ ਨਾਲ, ਠੀਕ ਹੈ, 5G jammer ਲੱਗਿਆ ਹੁੰਦਾ। ਫਿਰ ਜੇਲ੍ਹਾਂ ਦੇ ਵਿੱਚ 2G jammer ਕਿਉਂ ਲੱਗੇ? ਜੇ ਤੁਸੀਂ ਜੇਲ੍ਹਾਂ ਦਾ ਹੀ ਕਸੂਰ ਕੱਢਦੇ ਹੋ ਭਾਈ, ਜਿਹੜੇ ਗੈਂਗਸਟਰ ਤੁਸੀਂ ਕਹਿੰਦੇ ਹੋ, ਇਹ ਭਟਕੇ ਹੋਏ ਸਾਡੇ ਪੰਜਾਬ ਦੇ ਨੌਜਵਾਨ ਹੀ ਨੇ ਨਾ। ਹੈ ਸੁਧਾਰੋ, ਜੇਲ੍ਹ ਦਾ ਮਤਲਬ ਸੁਧਾਰ ਕਰ, ਤੁਸੀਂ ਵਿਗਾੜ ਘਰ ਬਣਾਤੇ ਉੱਥੇ। ਤੁਸੀਂ ਜਾਣਬੁੱਝ ਕੇ ਉੱਥੇ 2G jammer ਲਾਏ ਹੋਏ ਨੇ, ਦੋ ਦੋ 10 ਰੁਪਏ ਦੀ ਜਰਦੇ ਦੀ ਪੂੜੀ ਦੀ ਸਮਗਲਿੰਗ ਹੁੰਦੀ ਹੈ, ਅੰਦਰ 2000 ਦੀ ਵਿਕਦੀ ਹੈ, ਅੰਦਰ ਨਸ਼ਾ ਵਿਕਦਾ ਹੈ, ਲੋਕੀ ਥੁੱਕ ਦੇ ਵਿੱਚ ਗੋਲੀਆਂ ਫਸਾ ਫਸਾ ਵੇਚਦੇ ਅੰਦਰ ਜੇਲ੍ਹਾਂ ਦੇ। ਹੈਂ, ਜੇਲ੍ਹ ਮੰਤਰੀ ਕੀ ਕਰ ਰਿਹਾ? ਸੁੱਤਾ ਪਿਆ। ਮੈਂ ਕਿਹਾ ਜਦੋਂ ਭਗਵੰਤ ਮਾਨ ਸਾਹਿਬ ਟੂ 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 ਕਰਦਾ ਜਾਂਦਾ ਹੈ, ਇਹਦੇ 5G jammer ਲੱਗਿਆ ਹੁੰਦਾ ਹੈ। ਇਹਦੀ ਸਾਡੀ ਸਤਿਕਾਰਯੋਗ ਭਰਜਾਈ ਜਾਂਦੀ ਹੈ, 500 ਗੱਡੀ ਜਾਂਦੀ ਹੈ ਨਾਲ, ਠੀਕ ਹੈ, 5G jammer ਲੱਗਿਆ ਹੁੰਦਾ। ਫਿਰ ਜੇਲ੍ਹਾਂ ਦੇ ਵਿੱਚ 2G jammer ਕਿਉਂ ਲੱਗੇ? ਜੇ ਤੁਸੀਂ ਜੇਲ੍ਹਾਂ ਦਾ ਹੀ ਕਸੂਰ ਕੱਢਦੇ ਹੋ ਭਾਈ, ਜਿਹੜੇ ਗੈਂਗਸਟਰ ਤੁਸੀਂ ਕਹਿੰਦੇ ਹੋ, ਇਹ ਭਟਕੇ ਹੋਏ ਸਾਡੇ ਪੰਜਾਬ ਦੇ ਨੌਜਵਾਨ ਹੀ ਨੇ ਨਾ। ਹੈ ਸੁਧਾਰੋ, ਜੇਲ੍ਹ ਦਾ ਮਤਲਬ ਸੁਧਾਰ ਕਰ, ਤੁਸੀਂ ਵਿਗਾੜ ਘਰ ਬਣਾਤੇ ਉੱਥੇ। ਤੁਸੀਂ ਜਾਣਬੁੱਝ ਕੇ ਉੱਥੇ 2G jammer ਲਾਏ ਹੋਏ ਨੇ, ਦੋ ਦੋ 10 ਰੁਪਏ ਦੀ ਜਰਦੇ ਦੀ ਪੂੜੀ ਦੀ ਸਮਗਲਿੰਗ ਹੁੰਦੀ ਹੈ, ਅੰਦਰ 2000 ਦੀ ਵਿਕਦੀ ਹੈ, ਅੰਦਰ ਨਸ਼ਾ ਵਿਕਦਾ ਹੈ, ਲੋਕੀ ਥੁੱਕ ਦੇ ਵਿੱਚ ਗੋਲੀਆਂ ਫਸਾ ਫਸਾ ਵੇਚਦੇ ਅੰਦਰ ਜੇਲ੍ਹਾਂ ਦੇ। ਹੈਂ, ਜੇਲ੍ਹ ਮੰਤਰੀ ਕੀ ਕਰ ਰਿਹਾ? ਸੁੱਤਾ ਪਿਆ। ਮੈਂ ਕਿਹਾ ਜਦੋਂ ਭਗਵੰਤ ਮਾਨ ਸਾਹਿਬ ਟੂ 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 ਕਰਦਾ ਜਾਂਦਾ ਹੈ, ਇਹਦੇ 5G jammer ਲੱਗਿਆ ਹੁੰਦਾ ਹੈ।
ਇਹਦੀ ਸਾਡੀ ਸਤਿਕਾਰਯੋਗ ਭਰਜਾਈ ਜਾਂਦੀ ਹੈ, 500 ਗੱਡੀ ਜਾਂਦੀ ਹੈ ਨਾਲ, ਠੀਕ ਹੈ, 5G jammer ਲੱਗਿਆ ਹੁੰਦਾ। ਫਿਰ ਜੇਲ੍ਹਾਂ ਦੇ ਵਿੱਚ 2G jammer ਕਿਉਂ ਲੱਗੇ? ਜੇ ਤੁਸੀਂ ਜੇਲ੍ਹਾਂ ਦਾ ਹੀ ਕਸੂਰ ਕੱਢਦੇ ਹੋ ਭਾਈ, ਜਿਹੜੇ ਗੈਂਗਸਟਰ ਤੁਸੀਂ ਕਹਿੰਦੇ ਹੋ, ਇਹ ਭਟਕੇ ਹੋਏ ਸਾਡੇ ਪੰਜਾਬ ਦੇ ਨੌਜਵਾਨ ਹੀ ਨੇ ਨਾ। ਹੈ ਸੁਧਾਰੋ, ਜੇਲ੍ਹ ਦਾ ਮਤਲਬ ਸੁਧਾਰ ਕਰ, ਤੁਸੀਂ ਵਿਗਾੜ ਘਰ ਬਣਾਤੇ ਉੱਥੇ। ਤੁਸੀਂ ਜਾਣਬੁੱਝ ਕੇ ਉੱਥੇ 2G jammer ਲਾਏ ਹੋਏ ਨੇ, ਦੋ ਦੋ 10 ਰੁਪਏ ਦੀ ਜਰਦੇ ਦੀ ਪੂੜੀ ਦੀ ਸਮਗਲਿੰਗ ਹੁੰਦੀ ਹੈ ਅੰਦਰ, 2000 ਦੀ ਵਿਕਦੀ ਹੈ ਅੰਦਰ, ਨਸ਼ਾ ਵਿਕਦਾ ਹੈ, ਲੋਕੀ ਥੁੱਕ ਦੇ ਵਿੱਚ ਗੋਲੀਆਂ ਫਸਾ ਫਸਾ ਵੇਚਦੇ ਅੰਦਰ ਜੇਲ੍ਹਾਂ ਦੇ। ਹੈ ਜੇਲ੍ਹ ਮੰਤਰੀ ਕੀ ਕਰ ਰਿਹਾ? ਸੁੱਤਾ ਪਿਆ।
Subscribe to One India channel and never miss an update.